ਬਰਕਤ ਪਾਰਟ ਛਪੰਜਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ। ਅੱਜ ਅਸੀਂ ਜਾਣਾਂਗੇ ਕਿ ਆਖਿਰ ਬਰਕਤ ਦੇ ਪਾਰਟ ਛਪੰਜਾ ਵਿੱਚ ਕੀ ਹੁੰਦਾ ਹੈ। ਸੋ ਇਸ ਵਿੱਚ ਸਭ ਤੋਂ ਪਹਿਲਾਂ ਸਵੇਰੇ ਸਵੇਰੇ ਵਿੱਕੀ ਖੇਤਾਂ ਵੱਲ ਗਿਆ ਹੁੰਦਾ ਹੈ। ਝੋਨੇ ਨੂੰ ਵੇਖਦਾ ਹੋਇਆ ਕਹਿੰਦਾ ਹੈ ਕਿ ਸੋਨੂ ਦਾ ਝੋਨਾ ਕਿੱਡਾ ਸੋਹਣਾ ਹੈ, ਜੇ ਇਸ ਦਾ ਵਧੀਆ ਰਿਹਾ ਤੇ ਮੇਰਾ ਖਰਾਬ, ਤਾਂ ਮੈਂ ਇਸ ਦਾ ਵੀ ਵਧੀਆ ਵਧੀਆ ਵੱਢਣ ਨਹੀਂ ਦੇਣਾ, ਖਰਾਬ ਕਰਕੇ ਛੱਡੂੰਗਾ। ਤੇ ਦੂਜੇ ਪਾਸੇ ਸੋਨੂ ਤੇ ਜੀਤਾ ਗੱਲਾਂ ਕਰ ਰਹੇ ਹੁੰਦੇ ਹਨ ਕਿ ਸਬਜ਼ੀ ਵਿੱਚ ਕੀ ਬਣਾਉਣਾ ਹੈ। ਬਾਰਿਸ਼ਾਂ ਕਾਰਨ ਜਿਹੜੀਆਂ ਘਰੇ ਸਬਜ਼ੀਆਂ ਸਨ ਉਹ ਤਾਂ ਬਾਰਿਸ਼ਾਂ ਨੇ ਖਰਾਬ ਕਰ ਦਿੱਤੀਆਂ ਤੇ ਜਿਹੜੀਆਂ ਬਚੀਆਂ ਖੁਚੀਆਂ ਸਨ ਮਿਲਦੀਆਂ ਹੀ ਨਹੀਂ। ਕਹਿ ਰਹੀ ਸੀ ਕਿ ਕੱਲ੍ਹ ਪੀਲੀ ਦਾਲ, ਫਿਰ ਕਾਲੀ ਦਾਲ, ਦਾਲਾਂ ਬਣਾ ਬਣਾ ਕੇ ਥੱਕ ਚੁੱਕੀ ਹਾਂ। ਤੇ ਸੋਨੂ ਵੀ ਕਹਿੰਦਾ ਹੈ ਮੇਰਾ ਹੁਣ ਦਾਲ ਖਾਣ ਦਾ ਮਨ ਹੈ, ਠਹਿਰ ਕੇ ਰੋਟੀ ਖਾ ਲਵਾਂਗੇ। ਫਿਰ ਦੂਜੇ ਪਾਸੇ ਜਿਹੜੀ ਸੱਸ ਹੁੰਦੀ ਹੈ ਪ੍ਰੀਤ ਦੀ, ਉਹ ਪ੍ਰੀਤ ਨੂੰ ਦੇਖੀ ਜਾ ਰਹੀ ਹੁੰਦੀ ਹੈ। ਸ਼ੁਰੂਆਤ ਹੁੰਦੀ ਹੈ ਰਸੋਈ ਵਿੱਚੋਂ ਸੌਦਾ ਵੇਖ ਕੇ ਆਉਂਦੀ ਹੈ ਤੇ ਪ੍ਰੀਤ ਨੂੰ ਕਵਾਉਂਦੀ ਵੀ ਨਹੀਂ ਹੈ। ਤੇ ਉਹ ਹੁਣ ਸੌਦਾ ਲੈਣ ਜਾਣਗੇ ਤੇ ਭੁਲੇਖੇ ਨਾਲ ਕੀ ਉਹ ਫੋਨ ਕਰੇ ਛੱਡ ਜਾਣ ਤੇ ਫਿਰ ਕੀ ਹੋਏਗਾ। ਸੋ ਜਾਣਾਂਗੇ ਇਸ ਐਪੀਸੋਡ ਦੇ ਵਿੱਚ ਆਖਿਰ ਅੱਜ ਪ੍ਰੀਤ ਆਪਣੀ ਮੰਮੀ ਨੂੰ ਸੱਚ ਦੱਸ ਪਾਉਂਦੀ ਹੈ ਕਿ ਨਹੀਂ। ਪ੍ਰੀਤ ਵੀ ਅੱਗੇ ਸੋਚਦੀ ਹੈ ਜੇ ਇਹਨਾਂ ਦੀ ਇੰਨੀ ਆਕੜ ਹੈ ਤੇ ਮੈਂ ਕਿਉਂ ਪਿੱਛੇ ਰਵਾਂ, ਫਿਰ ਦੇਖ ਲੈਂਦੇ ਹਾਂ, ਮੈਂ ਵੀ ਇਹਨਾਂ ਨਾਲ ਇਵੇਂ ਹੀ ਮੂੰਹ ਬਣਾ ਕੇ ਰੱਖਣਾ ਹੈ, ਮੈਂ ਵੀ ਨਹੀਂ ਇਹਨਾਂ ਨੂੰ ਕਵਾਉਣਾ। ਤੇ ਫਿਰ ਉਹ ਦੇਖਦੇ ਹਨ ਜੇ ਡੱਬੇ ਸੌਦੇ ਵੱਲ ਵੇਖ ਕੇ ਗਏ ਸੀ ਉਹਨਾਂ ਨੂੰ ਵਿੱਚ ਵੀ ਰੱਖ ਦਿੰਦੇ। ਤੇ ਫਿਰ ਸੋਨੂ ਜੀਤਾ ਹੋਣੀ ਸਭ ਗੱਲਾਂ ਕਰਨ ਲੱਗ ਪੈਂਦੇ ਹਨ ਹੜ੍ਹਾਂ ਦੀ ਮਾਰ ਬਾਰੇ ਕਿ ਕਿਵੇਂ ਉਹ ਵਿਚਾਰੇ ਲੋਕ ਭੁੱਖੇ ਤੇ ਅਸੀਂ ਸਾਨੂੰ ਖਾਣ ਨੂੰ ਦਾਲਾਂ ਮਿਲ ਰਹੀਆਂ, ਸਾਡੇ ਕੋਲ ਵੀ ਨਹੀਂ ਖਾਧੀਆਂ ਜਾ ਰਹੀਆਂ। ਸ਼ੁਕਰ ਹੈ ਪਰਮਾਤਮਾ ਜਿਹੜੇ ਅਸੀਂ ਇੱਥੇ ਬਹਿ ਕੇ ਖਾ ਰਹੇ ਹਾਂ। ਤੇ ਫਿਰ ਜੀਤਾ ਕਹਿੰਦੀ ਹੈ ਤੁਸੀਂ ਇਹ ਸਭ ਗੱਲਾਂ ਬੰਦ ਕਰੋ, ਫੋਨ ਖੋਲ੍ਹਦੀ ਹਾਂ ਤਾਂ ਇਹ ਖਬਰਾਂ, ਟੀ ਵੀ ਚਲਾਈਦਾ ਤਾਂ ਇਹ ਖਬਰਾਂ, ਤੇ ਹੁਣ ਤੁਸੀਂ ਵੀ ਐਂ ਕਹਿ ਰਹੇ ਹੋ ਤੇ ਸੋਚ ਕੇ ਬਹੁਤ ਮਨ ਖਰਾਬ ਹੁੰਦਾ, ਪਲੀਜ਼ ਤੁਸੀਂ ਇਹ ਗੱਲਾਂ ਨਾ ਕਰੋ। ਫਿਰ ਉਹੀ ਗੱਲਾਂ ਕਰਦੇ ਹਨ। ਸੋਨੂ ਉਹਨੂੰ ਕਹਿੰਦਾ ਹੈ ਜਾ ਬਾਹਰੋਂ ਤੂੰ ਪਪੀਤਾ ਤੋੜ ਲਿਆ, ਅਸੀਂ ਪਪੀਤੇ ਦੀਆਂ ਰੋਟੀਆਂ ਲਾ ਲਾਂਗੇ, ਮੇਰਾ ਬਹੁਤ ਮਨ ਹੈ, ਸੱਚੀ ਦਾਲ ਖਾਣ ਦਾ ਬਿਲਕੁਲ ਜੀਅ ਨਹੀਂ ਕਰਦਾ। ਫਿਰ ਉਹ ਉਵੇਂ ਕਰਦੀ ਹੈ ਪਰ ਚਾਚੀ ਤੋਂ ਥੋੜ੍ਹਾ ਡਰ ਡਰ ਕੇ। ਫਿਰ ਵਿੱਕੀ ਆਪਣੀ ਮੰਮੀ ਨੂੰ ਕਹਿੰਦਾ ਹੈ ਕਿ ਤੁਸੀਂ ਉਹਨੂੰ ਕਵਾਇਆ ਨਹੀਂ। ਉਹਦੀ ਮੰਮੀ ਕਹਿੰਦੀ ਉਹਨੇ ਤਾਂ ਐਡਾ ਮੂੰਹ ਬਣਾ ਕੇ ਰੱਖਿਆ, ਮੈਂ ਉਹਨੂੰ ਕੀ ਕਵਾਉਣਾ। ਇਹ ਵੀ ਉਹੀ ਗੱਲਾਂ ਕਰ ਰਹੇ ਹੁੰਦੇ ਹਨ ਤੇ ਉਹ ਕਹਿੰਦੀ ਹੈ ਆਪਾਂ ਗੱਡੀ 'ਤੇ ਸੌਦਾ ਲੈਣ ਚੱਲਦੇ ਹਾਂ। ਉਹ ਕਹਿੰਦੇ ਸੀ ਦੁਕਾਨ ਤੋਂ ਲੈ ਆਓ, ਪਰ ਉਹ ਕਹਿੰਦੀ ਹੈ ਕਿ ਮੀਂਹ ਆ ਰਿਹਾ ਹੈ ਤੇ ਗੱਡੀ ਦਾ ਕੀ ਫਿਰ ਸਾਨੂੰ ਸੁੱਖ, ਤੇ ਨਾਲੇ ਮੈਂ ਦਵਾਈ ਵੀ ਲੈਣ ਜਾਣਾ। ਫਿਰ ਇਸ ਕਰਕੇ ਉਹ ਗੱਡੀ 'ਤੇ ਚਲੇ ਜਾਂਦੇ ਹਨ। ਤੇ ਪ੍ਰੀਤ ਉਹੀ ਦੂਜੇ ਪਾਸੇ ਬਾਹਰ ਝਾੜੂ ਫੇਰਦੀ ਹੋਈ ਸੋਚਦੀ ਹੈ ਕਿ ਆਖਿਰ ਇਹ ਕਿੱਥੇ ਗਏ ਹਨ, ਜਿੱਥੇ ਮਰਜ਼ੀ ਜਾਣ ਮੈਨੂੰ ਫਿਰ ਉਹ ਚਲੇ ਜਾਂਦੇ ਹਨ, ਪਰ ਉਹ ਭੁਲੇਖੇ ਨਾਲ
ਏਟੀਐਮ ਕਾਰਡ ਘਰੇ ਭੁੱਲ ਜਾਂਦੇ ਹਨ। ਫਿਰ ਪ੍ਰੀਤ ਸੋਚਦੀ ਹੈ ਕਿ ਇਹਨਾਂ ਨੇ ਇੰਨੀ ਜਲਦੀ ਰੋਟੀ ਖਾ ਲਈ, ਮੈਂ ਏਸੀ ਵਾਲੇ ਕਮਰੇ 'ਚ ਜਾ ਕੇ ਦੇਖਦੀ ਹਾਂ, ਜੇ ਇਹਨਾਂ ਨੇ ਭਾਂਡੇ ਵੀ ਨਹੀਂ ਚੁੱਕੇ ਹੋਣੇ ਤੇ ਬਾਅਦ ਵਿੱਚ ਪੂਰੇ ਕਮਰੇ ਵਿੱਚ ਸਮੈਲ ਫੈਲ ਜਾਣੀ ਹੈ, ਪਰ ਭਾਂਡੇ ਹੁੰਦੇ ਹੀ ਨਹੀਂ ਹਨ। ਫਿਰ ਉਹ ਟੇਬਲ ਤੇ ਦੇਖਦੀ ਹੈ ਕਿ ਫੋਨ ਚਾਰਜ ਲੱਗਾ ਹੀ ਰਹਿ ਗਿਆ। ਹੁਣ ਉਹ ਆਪਣੀ ਮੰਮੀ ਨੂੰ ਫੋਨ ਲਾ ਕੇ ਦੱਸੇਗੀ ਕਿ ਨਹੀਂ। ਦੂਜੇ ਪਾਸੇ
ਵਿੱਕੀ ਤੇ ਉਸਦੀ ਮਾਂ ਗੱਡੀ ਵਿੱਚ ਜਾ ਰਹੇ ਹੁੰਦੇ ਹਨ ਤੇ ਵਿੱਕੀ ਦੀ ਮਾਂ ਕਹਿੰਦੀ ਹੈ, ਤੂੰ ਆਪਣਾ ਏਟੀਐਮ ਕਾਰਡ ਤਾਂ ਲੈ ਆ, ਘਰੇ ਇੱਕ ਵੀ ਪੈਸਾ ਨਹੀਂ ਤੇ ਮੈਂ ਆਪਣੇ ਨਾਲ ਕੋਈ ਪੈਸਾ ਨਹੀਂ ਲੈ ਕੇ ਆਈ ਤੇ ਅਸੀਂ ਉੱਥੋਂ ਏਟੀਐਮ ਕਾਰਡ ਦੇ ਵਿੱਚੋਂ ਕਢਾ ਲਾਂਗੇ। ਫਿਰ ਵਿੱਕੀ ਕਹਿੰਦਾ ਹੈ ਕਿ ਉਹ ਤਾਂ ਆਪਣਾ ਫੋਨ ਵੀ ਘਰੇ ਛੱਡ ਆਇਆ ਤੇ ਏਟੀਐਮ ਕਾਰਡ ਵੀ। ਫਿਰ ਉਸਦੀ ਮਾਂ ਕਹਿੰਦੀ ਹੈ, ਕਿਤੇ ਉਹ ਮਗਰੋਂ ਫੋਨ ਨਾ ਲਾਉਂਦੀ ਹੋਵੇ ਆਪਣੀ ਮਾਂ ਨੂੰ ਤੇ ਸਾਰੀਆਂ ਗੱਲਾਂ ਦੱਸ ਦੇਵੇ। ਤੇ ਵਿੱਕੀ ਕਹਿੰਦਾ ਹੈ, ਨਹੀਂ ਦੱਸਦੀ। ਉਸਦੀ ਮਾਂ ਫੇਰ ਦੁਬਾਰਾ ਇਹ ਗੱਲ ਕਰਦੇ ਹੋਏ ਕਹਿੰਦਾ, ਨਹੀਂ ਦੱਸਦੀ। ਫਿਰ ਉਹ ਸੱਚ ਦੱਸਦਾ ਹੈ ਕਿ ਮੈਂ ਫੋਨ ਦਾ ਪਾਸਵਰਡ ਬਦਲ ਕੇ ਆਇਆ, ਮੈਨੂੰ ਪਤਾ ਹੀ ਹੈ ਬੰਦਾ ਭੁਲੇਖੇ ਨਾਲ ਸੌ ਸਾਲ ਜਾਂਦਾ ਤੇ ਫੋਨ ਲਾ ਕੇ ਪਿਆ ਜਾਂਦਾ, ਹੋਰ ਆਪਣੀ ਮਾਂ ਨੂੰ ਰਾਤ ਨੂੰ ਫੋਨ ਕਰਦੀ ਹੋਵੇ, ਇਸ ਕਰਕੇ ਉਸਦਾ ਪਾਸਵਰਡ ਹੀ ਚੇਂਜ ਕਰ ਦਿੱਤਾ ਸੀ ਮੈਂ। ਪਿਛਲਾ ਉਹਨੂੰ ਪਤਾ ਸੀ, ਹੁਣ ਵਾਲਾ ਨਹੀਂ ਪਤਾ। ਫਿਰ ਇਹ ਸਭ ਜਾਣ ਕੇ ਮੰਮੀ ਫਿਰ ਵੀ ਕਹਿੰਦੀ ਹੈ, ਭਾਵੇਂ ਉਹ ਖੋਲ੍ਹ ਲਵੇ, ਨਾਲੇ ਮੈਂ ਇੱਕ ਵੀ ਪੈਸਾ ਨਹੀਂ ਲਿਆਂਦਾ, ਸੌਦੇ ਦਾ ਉਧਾਰ ਕਰ ਲਏਗਾ, ਦਵਾਈ ਤਾਂ ਲਿਆਉਣੀ ਪਵੇਗੀ। ਫਿਰ ਉਹ ਕਹਿੰਦੀ ਹੈ, ਸਿੱਧਾ ਚਲਾਈ ਜਾਣਾ ਹੈ, ਹੁਣ ਘਰ ਨੂੰ ਮੁੜ ਵੀ ਪੈ। ਫਿਰ ਉਹ ਵਾਪਸ ਘਰੇ ਆਉਂਦੇ ਹਨ ਆਪਣਾ ਏਟੀਐਮ ਕਾਰਡ ਤੇ ਸਾਰੀਆਂ ਚੀਜ਼ਾਂ ਨੂੰ ਲੈਣ ਲਈ ਤੇ ਕਹਿੰਦੇ ਹਨ, ਨਾਲੇ ਪਤਾ ਲੱਗ ਜਾਏਗਾ ਕਿ ਆਪਣੀ ਮਾਂ ਨੂੰ ਫੋਨ ਲਾ ਲਾ ਵੇਖ ਰਹੀ ਹੈ ਜਾਂ ਨਹੀਂ। ਦੂਜੇ ਪਾਸੇ ਉਹ ਸੋਚਦੀ ਹੈ, ਫੋਨ ਤਾਂ ਘਰੇ ਰਹਿ ਗਿਆ, ਮੈਂ ਫੋਨ ਲਾ ਲੈਂਦੀ ਹਾਂ, ਹੁਣ ਮੈਂ ਦੱਸਾਂਗੀ ਆਪਣੀ ਮਾਂ ਨੂੰ ਸਾਰੀਆਂ ਇਹਨਾਂ ਦੀਆਂ ਕਰਤੂਤਾਂ ਜੋ ਇੰਨੇ ਦਿਨਾਂ ਤੋਂ ਇਹ ਕਰ ਰਹੇ ਸੀ। ਤੇ ਉਹ ਫੋਨ ਲਾਉਣ ਲੱਗ ਪੈਂਦੀ ਹੈ। ਹੁਣ ਅਸੀਂ ਜਾਣਾਂਗੇ ਇਸ ਵੀਡੀਓ ਦੇ ਵਿੱਚ ਕਿ ਉਹ ਫੋਨ ਲਾ ਕੇ ਸਾਰਾ ਸੱਚ ਦੱਸ ਪਾਉਂਦੀ ਹੈ ਕਿ ਨਹੀਂ। ਆਖਿਰ ਦੱਸੇਗੀ ਕਿਵੇਂ, ਕਿਉਂ ਲੋਕ ਤਾਂ ਉਹਨੂੰ ਪਤਾ ਨਹੀਂ। ਉਹ ਬਥੇਰੇ ਟਰਾਈ ਕਰਦੀ ਹੈ ਕਿ ਉਹਨੂੰ ਪਤਾ ਹੋਣਾ ਹੈ ਸ਼ਾਇਦ ਆਹ ਲੋਕ ਹੋਵੇ, ਪਰ ਉਹ ਨਹੀਂ ਲੱਗਦਾ ਕਿਉਂਕਿ ਉਸਨੇ ਰੱਖਿਆ ਹੀ ਕੁਝ ਅਲੱਗ ਹੁੰਦਾ ਹੈ। ਫਿਰ ਉੱਥੇ ਹੀ ਜਦੋਂ ਫੋਨ ਲਾਉਣ ਦੀਆਂ ਕੋਸ਼ਿਸ਼ਾਂ ਕਰ ਰਹੀ ਹੁੰਦੀ ਹੈ, ਪੰਜ ਮਿੰਟ ਹੋ ਜਾਂਦੇ ਨੇ ਪੂਰੇ ਤੇ ਫੋਨ ਨਹੀਂ ਲੱਗਦਾ। ਉੱਥੇ ਹੀ ਉਸੇ ਵੇਲੇ ਵਿੱਕੀ ਤੇ ਉਸਦੀ ਮਾਂ ਵਾਪਸ ਆ ਜਾਂਦੇ ਹਨ ਤੇ ਉਹ ਸੋਚਦੇ ਹਨ ਕਿ ਨਾਲੇ ਸਾਨੂੰ ਪ੍ਰੀਤ ਦਾ ਸੱਚ ਪਤਾ ਲੱਗ ਜਾਵੇਗਾ ਕਿ ਆਖਿਰ ਉਹ ਫੋਨ ਤੇ ਗੱਲ ਕਰ ਰਹੀ ਸੀ ਕਿ ਨਹੀਂ, ਕੋਸ਼ਿਸ਼ ਕਰ ਰਹੀ ਸੀ ਲੌਕ ਖੋਲ੍ਹਣ ਦੀ ਕਿ ਨਹੀਂ। ਤੇ ਫਿਰ ਉਸਦੀ ਮਾਂ ਵੀ ਕਹਿੰਦੀ ਹੈ, ਨਾਲੇ ਉਹਨੂੰ ਇੱਕੇ ਵਾਰੀ ਸੂਤਰ ਕਰ ਦੇਵੀਂ। ਫਿਰ ਉਹ ਉੱਥੇ ਪਹੁੰਚ ਜਾਂਦੇ ਹਨ ਤੇ ਵਿੱਕੀ ਦੇਖਦਾ ਹੈ ਕਿ ਉਸ ਦੇ ਫੋਨ ਤੇ ਪੰਜ ਮਿੰਟ ਤੋਂ ਲਗਾਤਾਰ ਲੋਕ ਖੋਲ੍ਹਣ ਦੀ ਕੋਸ਼ਿਸ਼ ਕੀਤੀ ਗਈ ਹੈ।
ਫਿਰ ਉਹ ਪ੍ਰੀਤ ਨੂੰ ਇੱਕੇ ਵਾਰੀ ਬੈਠ ਕੇ ਸਮਝਾ ਜਾਂਦਾ ਹੈ ਕਿ ਲੈ, ਮੈਂ ਫੋਨ ਦਾ ਲੋਕ ਖੋਲ੍ਹ ਕੇ ਚੱਲਿਆ ਹਾਂ, ਤੂੰ ਆਪੇ ਦੇਖ ਲੈ ਕਰਨੀ ਗੱਲ ਕਿ ਨਹੀਂ, ਤੇ ਇੱਕੇ ਵਾਰੀ ਮੈਨੂੰ ਦੱਸ ਦੇ, ਕਿਉਂਕਿ ਐਵੇਂ ਮੂੰਹ ਫੁਲਾ ਕੇ ਬਹਿਣ ਦਾ ਤੇਰਾ ਕੋਈ ਫਾਇਦਾ ਨਹੀਂ। ਨਾ ਅਸੀਂ ਤੈਨੂੰ ਕੁਆਰਿਆ, ਨਾ ਤੂੰ ਸਾਨੂੰ, ਅਸੀਂ ਤੈਨੂੰ ਕੁਛ ਦੱਬ ਕੇ ਨਹੀਂ ਰੱਖਿਆ। ਕਰ ਲੈ ਗੱਲ, ਇੱਕੇ ਵਾਰੀ ਤਲਾਕ ਦੇ ਦੇ। ਤੇ ਹੁਣ ਮੈਂ ਲੋਕ ਖੋਲ੍ਹ ਕੇ ਚੱਲਿਆ ਹਾਂ ਤੇ ਮੈਨੂੰ ਆਉਂਦਿਆਂ ਨੂੰ ਫੈਸਲਾ ਚਾਹੀਦਾ ਹੈ। ਇਹ ਨਹੀਂ ਕਿ ਤੂੰ ਕਹਿ ਦੇਵੇਂ ਕਿ ਮੈਂ ਫੋਨ ਨਹੀਂ ਕੀਤਾ। ਆਉਂਦਿਆਂ ਨੂੰ ਮੈਨੂੰ ਸਾਰਾ ਸੱਚ ਪਤਾ ਹੋਣਾ ਚਾਹੀਦਾ ਹੈ। ਗੱਲ ਇੱਕ ਬੰਨੇ ਨਿਬੇੜ ਲੈ, ਨਹੀਂ ਤੇ ਮੈਂ ਪਾਗਲ ਨਹੀਂ ਜੋ ਬਾਰ-ਬਾਰ ਇਹ ਸਭ ਕਰਦਾ ਰਵਾਂ। ਹੁਣ ਪ੍ਰੀਤ ਫੋਨ ਕਰੇਗੀ ਜਾਂ ਨਹੀਂ, ਇਹ ਸਭ ਜਾਣਾਂਗੇ ਅਸੀਂ ਇਸੇ ਵੀਡੀਓ ਦੇ ਵਿੱਚ। ਅੰਤ ਕਰਦੇ ਹੋਏ ਫਿਰ ਅਸੀਂ ਅਗਲੇ ਭਾਗ ਵਿੱਚ ਬਾਕੀ ਦੀ ਕਹਾਣੀ ਜਾਣਾਂਗੇ। ਤੇ ਪ੍ਰੀਤ ਫਿਰ ਸੋਚਦੀ ਹੈ ਤੇ ਉਹ ਫੋਨ ਨੂੰ ਦੁਬਾਰਾ ਲੋਕ ਲਾ ਦਿੰਦੀ ਹੈ, ਬੰਦ ਕਰ ਦਿੰਦੀ ਹੈ ਤੇ ਫੋਨ ਨਹੀਂ ਕਰਦੀ, ਕਿਉਂਕਿ ਉਹ ਡਰ ਗਈ ਹੁੰਦੀ ਹੈ ਕਿ ਤਲਾਕ, ਮੈਂ ਆਪਣੇ ਮਾਂ-ਪਿਓ ਨੂੰ ਕੀ ਜਵਾਬ ਦੇਣਾ ਹੈ, ਕੀ ਸੱਚ ਦੱਸਾਂ, ਆਖਿਰ ਉਹ ਕੀ ਕਰਨਗੇ। ਫਿਰ ਇੱਥੇ ਹੀ ਕਹਾਣੀ ਦਾ ਅੰਤ ਹੁੰਦਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਅੰਤ ਤੱਕ ਬਣੇ ਰਹਿਣ ਲਈ। ਬਾਕੀ ਦੀ ਕਹਾਣੀ ਅਸੀਂ ਜਾਣਾਂਗੇ ਅਗਲੇ ਐਪੀਸੋਡ ਦੇ ਵਿੱਚ ਕਿ ਆਖਿਰ ਅੱਗੇ ਕੀ ਹੋਣ ਵਾਲਾ ਹੈ। ਬਾਕੀ ਤੁਸੀਂ ਆਪਣੇ ਰਾਏ ਦਿੰਦੇ ਰਹਿਣਾ ਕਿ ਆਖਿਰ ਅੱਗੇ ਕੀ ਹੋਵੇਗਾ, ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਧੰਨਵਾਦ।